ਜਿਹਨੇ ਕਨੇਡਾ ਆਉਣਾ, ਕੰਮ ਸਿੱਖ ਕੇ ਆਓ ਮਾੜਾ ਮੋਟਾ, ਭਾਵੇਂ ਜਿਹੜਾ ਮਰਜ਼ੀ ਸਿੱਖ ਆਓ। ਕਾਰਾਂ ਦਾ ਸਿੱਖ ਆਓ ਥੋੜ੍ਹਾ ਬਹੁਤਾ, ਜਿੰਨਾ ਵੀ ਆਉਂਦਾ, ਘੱਟ ਤੋਂ ਘੱਟ ਸਿੱਖ ਲਓ, ਭਾਵੇਂ 6 ਮਹੀਨੇ ਲਾ ਲਓ। ਰਿਮ ਪਾਉਣੇ ਸਿੱਖ ਲਓ, ਟਾਇਰ ਟੂਰ ਪਾਉਣੇ ਸਿੱਖ ਲਓ, ਅਲਾਈਨਮੈਂਟ ਸਿੱਖ ਲਓ। ਥੋੜ੍ਹਾ ਬਹੁਤਾ ਤਾਂ ਆਉਂਦਾ ਹੋਵੇ ਨਾ। ਜੇ ਬਾਹਲਾ ਨਹੀਂ ਕਰ ਸਕਦੇ, 6 ਮਹੀਨੇ ਲੱਗੇ ਹੋਣ ਬੰਦੇ ਦੇ ਤੇ ਉਹਨੂੰ ਆਉਣ ਸਾਰ ਕੰਮ ਮਿਲ ਜਾਂਦਾ ਇੱਥੇ। ਤੇ ਨਾਲੇ ਵਧੀਆ, ਚਲੋ ਤਾਂ ਪੈਸੇ ਪੂਸੇ ਵੀ ਠੀਕ ਮਿਲ ਜਾਂਦੇ ਆ। ਜਿਹੜੇ ਆਪਣੇ ਸਿੱਧੇ ਆਉਂਦੇ ਸਾਰੇ, ਕੋਈ ਬੰਦਾ ਨਹੀਂ ਕੰਮ ਸਿੱਖ ਕੇ ਆਉਂਦਾ। ਪਰ ਇੱਥੇ ਔਖਾ ਬਈ, ਹੁਣ ਕੰਮ ਨਹੀਂ ਮਿਲਦੇ ਗੇ ਤੇ ਜਨਤਾ ਹੋਈ ਫਿਰਦੀ ਆ ਬਾਹਲੀ। ਤੇ ਆਪਦਾ ਉਸ ਹਿਸਾਬ ਨਾਲ ਆਓ, ਮੁੜ ਕੇ ਇੱਥੇ ਆ ਕੇ ਨਾ ਔਖਾ ਹੋ ਜਾਂਦਾ। ਤੇ ਕੰਮ ਸਿੱਖਿਆ ਹੋਵੇ, ਟਰੱਕਾਂ ਵਾਲਿਆਂ ਦੇ ਲੱਗ ਜਾਓ, ਆਪਣੇ ਥੋੜ੍ਹਾ ਬਹੁਤਾ ਟਰੱਕਾਂ ਦਾ ਕੰਮ ਸਿੱਖ ਆਓ, ਟਾਇਰ ਹੀ ਲਾਹੁਣੇ ਪਾਉਣੇ ਸਿੱਖ ਲਓ ਤੇ ਹੋਰ ਮਾੜਾ ਮੋਟਾ ਦਾ ਇੰਜਣ ਨੂੰ ਹੱਥ ਹੁੱਥ ਮਾਰਨਾ, ਨਟ ਖੋਲ੍ਹਣੇ, ਚਾਬੀਆਂ ਪਾਨਿਆਂ ਦਾ ਹੀ ਭੇਤ ਆ ਜਾਂਦਾ। ਇਹੋ ਜਿਹੇ ਕੰਮ ਆ ਬਈ ਇੱਥੇ, ਤੇ ਇੱਥੇ ਨਹੀਂ ਪਤਾ ਹੁੰਦਾ, ਚਲੋ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਆਪਾਂ ਕਹਿ ਦਿੰਦੇ ਪਤਾ ਨਹੀਂ ਉੱਥੇ ਜਾ ਕੇ, ਕਨੇਡਾ ਜਾ ਕੇ ਕੀ ਕਰਨਾ, ਸੌਖਾ ਜਿਹਾ ਕੰਮ ਮਿਲ ਜੂ ਕੋਈ। ਸੌਖਾ ਸੌਖਾ ਕੋਈ ਨਹੀਂ, ਜਿਹੜਾ ਕੰਮ ਇੱਥੇ ਆਪਾਂ ਜਮਾਂ ਨਹੀਂ ਕਰਦੇ ਕਿਤੇ ਜ਼ਿੰਦਗੀ 'ਚ, ਨਾ ਹੀ ਕਿਸੇ ਪਹਿਲਾਂ ਕਿਸੇ ਨੇ ਕੀਤਾ ਹੁੰਦਾ, ਸੋਚਿਆ ਵੀ ਨਹੀਂ ਹੁੰਦਾ ਬੰਦੇ ਨੇ। ਜਿਹੜੇ ਇੱਥੇ ਬੰਦੇ ਕਈ ਪੜ੍ਹਾਉਂਦੇ ਹੁੰਦੇ ਜਾਂ ਕੋਈ ਬੈਂਕ 'ਚ ਲੱਗਾ ਹੁੰਦਾ, ਤੇ ਉਹ ਬੰਦੇ ਇੱਥੇ ਟਰੱਕਾਂ ਦੇ ਟਾਇਰ ਬਦਲੀ ਜਾਂਦੇ ਆ, ਤੇ ਜਾਂ ਉਹ ਕਾਰਾਂ ਪਾਨੇ ਉਹ ਚੱਕੀ ਫਿਰਦੇ ਆ ਸਰਕਾਰੀ ਨੌਕਰੀਆਂ ਵਾਲੇ। ਇੱਥੇ ਕੰਮ ਜਮਾਂ ਉਲਟਾ। ਐਵੇਂ ਕਿਸੇ ਦੇ ਗੱਲਾਂ ਬਾਤਾਂ 'ਚ ਆਉਣ ਦੀ ਲੋੜ ਨਹੀਂ, ਤੇ ਆਪਦਾ ਕੰਮ ਕੁੰਮ ਜੇ ਥੋੜ੍ਹਾ ਬਹੁਤਾ ਸਿੱਖ ਨਹੀਂ ਮਿਲਦਾ ਤੇ ਘਰੇ ਬਹਿਣਾ ਬਹੁਤ ਔਖਾ, ਪਰ ਮੁੜ ਕੇ ਔਖਾ ਹੋ ਜਾਂਦਾ। ਖਰਚੇ ਜ਼ਿਆਦੇ ਆ ਤੇ ਫੇਰ ਬੰਦਾ ਸੋਚਦਾ ਵੀ 6 ਮਹੀਨੇ ਲਾਏ ਹੁੰਦੇ ਉੱਥੇ ਕਿਸੇ ਕੰਮ ਤੇ। ਜੇ ਵੱਧ ਟਾਈਮ ਲੱਗਦਾ ਤਾਂ ਬਾਹਲਾ ਚੰਗਾ, ਨਹੀਂ 6-7 ਮਹੀਨੇ ਵੀ ਕਿਤੇ ਲਾਏ ਹੋਣ, ਬਹੁਤ ਫਰਕ ਪੈ ਜਾਂਦਾ ਉਹ ਚੀਜ਼ ਨਾਲ। ਸੰਦਾਂ ਦਾ ਹੀ ਪਤਾ ਲੱਗ ਜਾਂਦਾ, ਚਾਬੀਆਂ ਪਾਨਿਆਂ ਦਾ। ਇਹੋ ਜਿਹੇ ਜਿਹੜੇ ਦੇਸੀ ਕੰਮ ਆ। ਬਾਕੀ ਜਿਹੜੇ ਘਰਾਂ ਘੁਰਾਂ ਵਾਲੇ ਕੰਮ ਆ, ਉਹ ਇੱਥੇ ਹੋਰ ਆ। ਚਲੋ ਉਹਦਾ ਇੱਥੇ ਆ ਕੇ ਵੇਖ ਕੇ ਪਤਾ ਲੱਗਦਾ ਬੰਦੇ ਨੂੰ ਨਾਲ ਲੱਗ ਕੇ। ਇਹ ਕੰਮ ਕਾਰ ਆ। ਲਾਇਸੈਂਸ ਲਸੂੰਸ ਆਪਦਾ ਇੱਥੋਂ ਬਣਾ ਕੇ ਆਓ, ਜਿੰਨਾ ਪੁਰਾਣਾ ਹੋ ਸਕਦਾ ਉਹਦਾ ਬਾਹਲਾ ਵਧੀਆ ਜਿਹਦਾ। ਤੇ ਜਿਹੜੇ ਬੰਦੇ ਹੁਣ ਨਵੇਂ ਜਮਾਂ ਹੀ ਨਹੀਂ, ਲਾਇਸੈਂਸ ਹੀ ਨਹੀਂ ਬਣਾਉਂਦੇ ਗੇ, ਇੱਥੇ ਆ ਕੇ ਜ਼ੀਰੋ ਤੋਂ ਸਟਾਰਟ ਕਰਦੇ, ਉਹ ਵੀ ਕੰਮ ਔਖਾ ਹੋ ਜਾਂਦਾ ਮੁੜ ਕੇ। ਇੱਥੇ ਲਾਇਸੈਂਸ ਬਣਿਆ ਹੋਵੇ, ਉਹ ਵੀ ਫਰਕ ਪੈਂਦਾ ਉਹ ਚੀਜ਼ ਦਾ। ਤੇ ਕੰਮ ਪੂਰਾ ਟਾਈਟ ਆ ਹੁਣ ਇੱਥੇ। ਮੁਲਕ ਆਪਣਾ ਬਹੁਤ ਜ਼ਿਆਦੇ ਆ ਇੱਥੇ।
ਫੇਰ ਔਖਾ ਹੋ ਜਾਂਦਾ ਕੰਮਾਂ ਧੰਦਿਆਂ ਦਾ, ਔਖਾ ਕੰਮ ਹੈਗੇ ਸਾਰੇ ਡਾਊਨ। ਜਿਹੜਾ ਬੰਦਾ ਜਿਹੜੇ ਕੰਮ 'ਤੇ ਲੱਗਾ ਉਹ ਛੱਡਦਾ ਨਹੀਂ, ਤੇ ਉੱਥੇ ਫਿਰ ਰੱਖਣਾ ਕਿਹਨੂੰ ਉਹਨਾਂ ਨੇ? ਜਿਹੜਾ ਬੰਦਾ ਲੱਗਾ ਉਹੀ ਟਿਕਿਆ ਹੀ ਆ ਬਸ, ਜੇ ਉਹ ਛੱਡਦਾ ਉਹਨੂੰ ਨਹੀਂ ਗਾਂਹ ਮਿਲਦਾ। ਬਾਕੀ ਇੱਥੇ ਸਿਸਟਮ ਹੋਰ ਆ, ਜਿਹੜਾ ਬੰਦਾ ਕੋਈ ਕੰਮ ਤੇ ਟਿਕਿਆ ਹੁੰਦਾ, ਅਹੁਦਾ ਇੱਥੇ ਬਹੁਤ ਵੱਡਾ ਹੁੰਦਾ, ਨਾਂ ਦਾ ਹੀ ਅਹੁਦਾ ਹੁੰਦਾ ਮੇਰੇ ਹਿਸਾਬ ਨਾਲ ਤਾਂ। ਬਾਕੀ ਹਜੇ ਸੁਣਨ 'ਚ ਆਇਆ ਆਪਣੇ, ਉਹ ਕਹਿੰਦੇ ਉਹ ਮੇਰਾ ਮੈਨੇਜਰ ਸੀ, ਤੇ ਇਉਂ ਨਹੀਂ ਪਤਾ ਮੈਨੇਜਰ 2 ਮਹੀਨਿਆਂ ਨੂੰ ਆਪ ਕੰਮ ਭਾਲਦਾ ਫਿਰੇ। ਇੱਥੇ ਇਹ ਵੀ ਚੱਲਦਾ, ਨਾਂ ਬਾਹਲੇ ਵੱਡੇ ਆ ਤੇ ਕੰਮ ਜਿਹੜੇ ਹੁੰਦੇ ਆ ਉੱਥੇ ਅੰਦਰ ਚਲੋ ਹੁੰਦਾ, ਨਿਗਾਹ ਨੁਗਾ ਰੱਖਦਾ ਹੁੰਦਾ ਵੀ ਜੇ ਕਿਸੇ ਨੂੰ ਸਾਲ ਹੋ ਗਿਆ, 6 ਮਹੀਨੇ ਹੋ ਗਏ ਲੱਗੇ ਨੂੰ, ਮੁੜ ਕੇ ਆਪਦੇ ਬੰਦੇ ਆਪਣੇ ਦੱਸਦੇ ਹੀ ਆ ਕਿ ਆਹ ਸਾਡਾ ਮੈਨੇਜਰ ਆ। ਮੈਨੇਜਰ ਦਾ ਉਹ ਗਿੱਟਾ ਚੱਕੀ ਫਿਰਨ, ਮਾਂ ਦੇ ਪੁੱਤ ਕੌਡੀ ਖੇਡੀ ਜਾਣ ਅੰਦਰ। ਤੇ ਮੈਂ ਕਿਹਾ ਮੈਨੇਜਰ ਨਾਲ ਫਿਰ ਐਂ ਕਿਵੇਂ ਮਤਲਬ? ਉਹ ਕਹਿੰਦੇ ਮੈਨੇਜਰ ਸਾਡੇ ਵਰਗਾ ਹੀ ਸੀ। ਤੇ ਮੈਂ ਕਿਹਾ ਇਹਨੂੰ ਕਹੋ ਵੀ ਆਪਣੇ ਬੰਦੇ ਹੈਗੇ, ਲਵਾ ਲਵੂ ਦਿਓ। ਉਹ ਆਂਹਦੇ ਮੈਨੇਜਰ ਤਾਂ ਆਪ ਕੱਢਤਾ ਉਹਨਾਂ ਨੇ, ਇਹ ਕੰਮ ਲੱਭਦਾ ਫਿਰਦਾ। ਇੱਥੇ ਐਂ ਵੀ ਹੋ ਜਾਂਦਾ, ਰੈਂਕ ਬਾਹਲੇ ਵੱਡੇ ਹੁੰਦੇ ਆ ਤੇ ਗੱਲ ਚੀਜ਼ ਨਹੀਂ ਬਾਹਲੀ ਵੱਡੀ ਹੁੰਦੀ। ਬਾਕੀ ਕਹਿੰਦੇ ਉਹਨੇ ਕੰਪਨੀ ਖੋਲ੍ਹੀ ਆ, ਪਹਿਲਾਂ ਉੱਥੇ ਆਪਾਂ ਸੁਣਦੇ ਨਾ ਫਲਾਨੇ ਨੇ ਕੰਪਨੀ ਖੋਲ੍ਹੀ, ਫਲਾਨੇ ਨੇ ਆਹ ਕੀਤਾ। ਉਹਦਾ ਮਤਲਬ ਇਹ ਹੁੰਦਾ ਵੀ ਅਗਲੇ ਨੇ ਕੰਮ ਚਲਾ ਲਿਆ ਆਪਦਾ। ਕੰਪਨੀ ਕੁੰਪਨੀ ਇਹ ਨਹੀਂ ਮਤਲਬ ਕਿ ਉਹਨੇ ਭੈਣ ਚੋ ਅੱਧੇ ਕਿੱਲੇ ਜਾਂ ਕਿੱਲੇ 'ਚ ਕੋਈ ਫੈਕਟਰੀ ਖੋਲ੍ਹਤੀ। ਉਹ ਕਈ ਵਾਰੀ ਪਤਾ ਹੀ ਨਹੀਂ ਹੁੰਦਾ ਆਪਾਂ ਨੂੰ। ਇੱਥੇ ਹਰੇਕ ਚੀਜ਼ ਨੂੰ ਐਂ ਕਹਿ ਦਿੰਦੇ ਆ, ਜੇ ਕਿਸੇ ਨੇ ਕੋਈ ਵੀ ਕੰਮ ਕੁੰਮ ਆਪਦਾ ਸ਼ੁਰੂ ਕੀਤਾ, ਉਹਨੂੰ ਐਂ ਕਹਿੰਦੇ ਨੇ ਕੰਪਨੀ ਖੋਲ੍ਹ ਲਈ ਆ। ਹਰੇਕ ਚੀਜ਼ ਦਾ ਲਾਇਸੈਂਸ ਲੈਣਾ ਪੈਂਦਾ, ਕੁਛ ਵੀ ਕਰਨਾ। ਤੇ ਇਹੀ ਸਿਸਟਮ ਆ ਇੱਥੇ। ਬਾਕੀ ਕੰਮ ਜ਼ਰੂਰ ਸਿੱਖ ਕੇ ਆਓ ਬਾਈ, ਭਾਵੇਂ ਥੋੜ੍ਹਾ ਟਾਈਮ ਲਾ ਕੇ ਆਓ, ਹੱਥ ਮਾੜੇ ਮੋਟੇ ਸਿੱਧੇ ਹੋਣ, ਸੰਦ ਬੇੜਿਆਂ ਦਾ ਪਤਾ ਲੱਗ ਜਾਂਦਾ ਨਾ, ਤੇਲ ਤੂਲ ਬਦਲਣਾ ਸਿੱਖਿਆ ਆਓ ਗੱਡੀਆਂ 'ਚ, ਟਾਇਰਾਂ ਟੂਰਾਂ ਦਾ, ਚਾਬੀਆਂ ਪਾਣੇ, ਨਟ ਖੋਲ੍ਹਣੇ, ਇੰਜਣ ਉਂਜਣ। ਰਿਪੇਅਰ ਨਹੀਂ ਬਾਹਲੀ ਹੁੰਦੀ ਇੱਥੇ, ਬਦਲਦੇ ਹੀ ਆ ਚੀਜ਼ਾਂ। ਇਹ ਨਹੀਂ ਪੁਰਾਣੀ ਗੱਡੀ ਖਰਾਬ ਹੋ ਗਈ, ਇੰਜਣ ਕਰਨਾ ਤਾਂ ਉਹ ਕੰਮ ਹੈ ਨਹੀਂ ਗਾ। ਆਹ ਗੱਲਬਾਤ ਆ ਇੱਥੇ। ਬਾਕੀ ਠੀਕ ਆ, ਹੌਲੀ ਹੌਲੀ ਕਹਿੰਦੇ ਆ ਵੀ ਕੰਮ ਚੱਲ ਪੈਣਗੇ। ਹੁਣ ਇਸ ਟਾਈਮ ਤਾਂ ਕੰਮ ਹੈਗੇ ਘੱਟ ਇੱਥੇ। ਸਾਲ ਹੋ ਗਿਆ, ਪਤਾ ਨਹੀਂ 2 ਸਾਲ ਹੀ ਹੋ ਗਏ, ਆਂਹਦੇ ਕੰਮ ਡਾਊਨ ਆ, ਘੱਟ ਮਿਲਦੇ ਆ। ਜਿਹਨੂੰ ਮਿਲ ਗਿਆ ਉਹ ਹਟਦਾ ਨਹੀਂ, ਜੇ ਉਹ ਹਟ ਗਿਆ ਉਹਨੂੰ ਦੁਬਾਰਾ ਨਹੀਂ ਮਿਲਦਾ ਮੁੜ ਕੇ। ਜਿਹੜਾ ਬੰਦਾ ਜਿੱਥੇ ਲੱਗਾ ਵਾ ਤੁਰਿਆ ਆਉਂਦਾ। ਇਹ ਮਾਹੌਲ ਆ। ਤਾਂ ਤਿਆਰੀ ਕਰਕੇ ਆਓ ਭਰਾਵੋ।